ਉਹ ਛੱਲਾ ਬੇਰੀ ਬੂਰੇ ਓਏ, ਛੱਲਾ ਬੇਰੀ ਬੂਰੇ ਓਏ, ਵਤਨ ਮਾਈ ਦਾ।
ਦਾ ਦੂਰੇ ਵਤਨ ਮਾਈ ਦਾ, ਉਹ ਦੂਰੇ ਜਾਣਾ ਪਹਿਲੇ ਪੂਰੇ। ਗੱਲ ਸੁਣ ਛੱਲਿਆ ਓ ਢੋਲਾ ਓਏ, ਤੇਥੋਂ ਕਾਹਦਾ ਓਲਾ। ਅਸਲਾਮ ਅਲੈਕੁਮ, ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਇਮਰਾਨ ਸ਼ੌਕਤ ਅਲੀ, ਸ਼ੌਕਤ ਅਲੀ ਸਾਹਿਬ ਦਾ ਸਾਹਿਬਜ਼ਾਦਾ, ਆਪਣੇ ਬਹੁਤ ਹੀ ਪਿਆਰੇ ਵੀਰ Sunil Kataria ਜੀ ਦੇ ਆਫੀਸ਼ੀਅਲ ਚੈਨਲ ਦੇ ਜ਼ਰੀਏ ਆਪਣੇ ਤਮਾਮ ਦੇਖਣ ਸੁਣਨ ਵਾਲੇ ਭੈਣ ਭਾਈਆਂ ਨੂੰ, ਆਪਣੇ ਬਜ਼ੁਰਗਾਂ ਨੂੰ ਉਹਨਾਂ ਦੀ ਖਿਦਮਤ 'ਚ ਸਲਾਮ ਆਦਾਬ ਪੇਸ਼ ਕਰਨਾ।
ਕਿਉਂ ਦੂਰ ਦੂਰ ਰਹਿੰਦੇ ਹੋ ਹਜ਼ੂਰ ਮੇਰੇ ਕੋਲੋਂ?
ਆਏ ਕਿਉਂ ਦੂਰ ਦੂਰ ਰਹਿੰਦੇ ਹੋ ਹੁਜ਼ੂਰ ਮੇਰੇ ਕੋਲੋਂ, ਮੈਨੂੰ ਦੱਸ ਦਿਓ ਹੋਇਆ ਕੀ ਕਸੂਰ ਮੇਰੇ ਕੋਲੋਂ।
ਗੁਮਾਨ ਚਾਹੀਦਾ।
ਰੱਬ ਕਰੇ ਇਹ ਦੋਵੇਂ ਘਰ ਸਦਾ ਆਬਾਦ ਰਹਿਣ ਔਰ ਇਹ ਕਲਚਰਲ ਐਕਸਚੇਂਜ ਔਰ ਮੁਹੱਬਤਾਂ ਦਾ ਜਿਹੜਾ ਐਕਸਚੇਂਜ ਹੈ ਨਾ, ਇਹ ਇਹ ਹੁੰਦਾ ਰਹੇ ਔਰ ਬਣਿਆ ਰਹੇ।
ਐਕਸਚੇਂਜ ਆ ਉਹ ਵੀ ਬਣ ਬਣਿਆ ਰਵੇ।
ਤੁਸੀਂ ਮੰਮੀ ਕਹਿ ਲਓ, ਤੁਸੀਂ ਅੰਮੀ ਕਹਿ ਲਓ, ਤੁਸੀਂ ਮਾਤਾ ਜੀ ਕਹਿ ਲਵੋ, ਤੁਸੀਂ ਜੋ ਕੁਝ ਵੀ ਕਹਿ ਲਵੋ, ਉਹ ਜਿਹੜੀ ਠੰਡ ਉਸ ਰਿਸ਼ਤੇ ਦੀ ਹੈ ਨਾ, ਉਹ ਭਾਵੇਂ ਮੰਮੀ ਕਹਿ ਲਓ, ਮਾਤਾ ਜੀ ਕਹਿ ਲਓ, ਉਹ ਇੱਕੋ ਜਿਹੀ ਹੈ।
ਹੂੰ ਹੂੰ ਹੂੰ
ਇਹ ਮਾਂ ਹੈ, ਧਰਤੀ ਮਾਂ, ਲਹਿੰਦੇ Punjab ਦੀ ਵੀ ਤੇ ਚੜ੍ਹਦੇ Punjab ਦੀ ਵੀ।
ਹੂੰ
ਤੇ ਖੁਸ਼ਬੂ, ਪਿਆਰ, ਮਿਠਾਸ ਉਹ ਇਸ ਮਾਂ ਦੀ ਵੀ ਓਨੀ ਤੇ ਉਸ ਮਾਂ ਦੀ ਵੀ ਓਨੀ।
ਸਹੀ। ਸਲਾਮ ਤੇ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sunil Kataria ਆਫੀਸ਼ੀਅਲ ਚੈਨਲ ਤੇ। ਤੁਸੀਂ ਇਹ ਗੁਫ਼ਤਗੂ ਦੇਖ ਰਹੇ ਹੋ ਮੇਰੇ ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ ਔਰ ਇਸ ਤੋਂ ਇਲਾਵਾ ਮੁਖ਼ਤਲਿਫ ਸੋਸ਼ਲ ਮੀਡੀਆ ਪਲੇਟਫਾਰਮਸ ਤੇ। ਮੇਰੇ ਨਾਲ ਨੇ Imran Shaukat Ali ਸਾਹਿਬ। ਜਨਾਬ, ਬਹੁਤ ਸਵਾਗਤ।
ਨਮਸਕਾਰ Sunil Kataria ਜੀ, ਤੁਸੀਂ ਬਹੁਤ ਪਿਆਰੇ, ਬਹੁਤ ਪਿਆਰੇ ਇਨਸਾਨ ਹੋ ਔਰ ਇਹ ਦਿਲ ਕੀਤਾ ਕਿ ਤੁਹਾਡੇ ਦੇ ਨਾਲ ਇਹ ਇਹ ਸੋਹਣੇ ਲਮਹੇ ਜਿਹੜੇ ਨੇ ਉਹ ਗੁਜ਼ਾਰੇ ਜਾਣ, ਕਿਉਂਕਿ ਤੁਹਾਡੇ ਵਰਗੇ ਬੰਦੇ ਵੀ ਘੱਟ ਲੱਭਦੇ ਨੇ।
thank you sir. ਬਿਲਕੁਲ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਔਰ ਜਦੋਂ ਮੈਂ ਇਹਨਾਂ ਦਾ ਨਾਮ ਲਿਆ, ਤੁਸੀਂ ਸਮਝ ਹੀ ਗਏ ਹੋਵੋਗੇ। ਜਿਹਨਾਂ ਨੂੰ ਨਹੀਂ ਸਮਝ ਆਈ, ਉਹ ਭਾਈਜਾਨ ਤੁਸੀਂ ਸਰਚ ਕਰ ਲਓ, ਪਤਾ ਲੱਗ ਜਾਊਗਾ। ਆਪਣੇ ਬਜ਼ੁਰਗਾਂ ਤੋਂ ਪੁੱਛਿਓ ਕਿ ਲੈਜੈਂਡਸ ਕੌਣ ਹੁੰਦੇ ਨੇ। ਉਸੇ ਲੈਗੇਸੀ ਨੂੰ, ਉਸੇ ਵਿਰਾਸਤ ਨੂੰ ਅੱਗੇ ਤੋਰ ਰਹੇ ਨੇ, ਸ਼ੌਕਤ ਅਲੀ ਸਾਹਿਬ ਦੀ ਵਿਰਾਸਤ ਨੂੰ ਅੱਗੇ ਤੋਰ ਰਹੇ ਨੇ Imran Shaukat Ali, ਯਾਨੀ ਕਿ ਉਹਨਾਂ ਦੇ ਸਾਹਿਬਜ਼ਾਦੇ। ਔਰ ਸ਼ੌਕਤ ਅਲੀ ਸਾਹਿਬ ਤਾਂ ਕਈ ਵਾਰ ਹਿੰਦੁਸਤਾਨ ਵੀ ਆਏ ਨੇ।
ਜੀ।
ਤੁਸੀਂ ਕਦੇ ਆਏ ਹੋ?
ਮੈਂ ਉਹਨਾਂ ਨਾਲ ਦੋ ਤਿੰਨ ਵਾਰੀ ਗਿਆ ਜੀ, ਵਿਜ਼ਿਟ ਕੀਤਾ ਔਰ ਬੜੇ ਬੜੀਆਂ ਸੋਹਣੀਆਂ ਯਾਦਾਂ ਲੈ ਕੇ ਆਇਆ ਜੀ ਉੱਥੋਂ Punjab ਤੋਂ।
ਅੱਛਾ ਅੱਛਾ,
ਬਲਕਿ ਯਾਦਾਂ ਕੀ ਲੈ ਕੇ ਆ ਗਏ, ਆਪਣਾ ਦਿਲ ਵੀ ਤੇ ਆਪਣੀ ਰੂਹ ਆਤਮਾ ਉੱਥੇ ਛੱਡ ਕੇ ਆ ਗਏ।
ਓਏ ਹੋਏ ਹੋਏ ਹੋਏ,
ਇੰਨਾ ਪਿਆਰ ਮਿਲਿਆ ਉੱਥੋਂ ਤੇ ਕੋਈ ਫਰਕ ਨਹੀਂ ਲੱਗਾ ਜੀ, ਬਿਲਕੁਲ ਰੂਹ ਔਰ ਬੁੱਤ ਦੀ ਜਿਹੜੀ ਖੇਡ ਹੈ ਨਾ, ਬਗੈਰ ਯਾਨੀ ਆਤਮਾ ਕੱਢ ਦਿਓ ਤੁਸੀਂ ਤੇ ਬੁੱਤ ਜਿਹੜਾ ਇਹ ਖਾਲੀ ਪਿੰਜਰਾ ਹੀ ਹੈ।
ਹੂੰ ਹੂੰ
ਤੇ ਇਹ ਮੁਹੱਬਤ ਹੈ ਉੱਥੇ ਦੀ ਜ਼ਮੀਨ ਔਰ ਉੱਥੇ ਦੇ ਲੋਕਾਂ ਦੇ ਨਾਲ, ਬਹੁਤ ਪਿਆਰ ਕਰਨ ਵਾਲੇ ਲੋਕ ਨੇ।
ਹੂੰ
ਔਰ ਰੱਬ ਇਹਨਾਂ ਦੋਵਾਂ ਮੁਲਕਾਂ ਨੂੰ ਔਰ ਇਸ ਕਲਚਰ ਨੂੰ, ਚੂੰਕਿ ਇਹ ਸਭ ਵਿੱਚੋਂ ਇੱਕ ਹੈ, ਇੱਕ ਦੂਸਰੇ ਲਈ ਦੁਆਵਾਂ ਕਰਨੇ ਆ, ਇੱਕ ਦੂਸਰੇ ਲਈ ਉਦਾਸ ਹੁੰਦੇ ਆ, ਫਿਰ ਆ ਕੇ ਸੋਚਦੇ ਆ ਕਿ ਪੰਛੀ ਜਿਹੜੇ ਨੇ ਇਹ ਸਾਡੇ ਤੋਂ ਚੰਗੇ ਨੇ, ਕਮ ਸੇ ਕਮ ਇਹਨਾਂ ਨੂੰ ਬਗੈਰ ਵੀਜ਼ਿਓਂ ਕਮ ਸੇ ਕਮ ਇਹ ਆਉਂਦੇ ਜਾਂਦੇ ਤੇ ਹਨ।
ਜੀ ਜੀ ਹੂੰ ਵੀਜ਼ਾ ਤਾਂ ਨਹੀਂ ਲੈਣਾ ਪੈਂਦਾ। ਜੀ
ਤੇ ਰੱਬ ਤੁਹਾਨੂੰ ਆਪਣੀ ਪਨਾਹ 'ਚ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਜੀ ਜੀ ਜੀ
ਇੱਥੇ ਹਰ ਵੇਲੇ ਅਸੀਂ ਦੁਆ ਕਰਦੇ ਰਹਿੰਦੇ ਤੁਹਾਡੇ ਵਾਸਤੇ।
ਹੂੰ
ਇਹ ਅੱਜ ਰੱਬ ਨੇ ਸਬਬ ਬਣਾਇਆ ਕਿ ਤੁਸੀਂ ਮੇਰੇ ਕੋਲ ਹੋ ਤੇ ਥੋੜ੍ਹੀਆਂ ਗੱਲਾਂ ਆਪਸ ਵਿੱਚ ਅਸੀਂ ਪਿਆਰ ਸਾਂਝਾ ਕਰ ਰਹੇ ਹਾਂ।
ਜੀ ਜਨਾਬ। ਬਿਲਕੁਲ ਬਿਲਕੁਲ, ਔਰ ਇਹ ਸਾਂਝ ਤੁਹਾਡੇ ਤੱਕ ਵੀ ਪਹੁੰਚੇ, ਇਸੇ ਕਰਕੇ ਇਹ ਗੁਫ਼ਤਗੂ ਕਰ ਰਹੇ ਹਾਂ ਤਾਂ ਕਿ ਤੁਸੀਂ ਵੀ ਉਸ ਦੌਰ ਨੂੰ ਚੇਤੇ ਕਰੋ ਜਿਨ੍ਹਾਂ ਨੇ ਸ਼ੌਕਤ ਅਲੀ ਸਾਹਿਬ ਨੂੰ ਹਿੰਦੁਸਤਾਨ ਦੇ ਵਿੱਚ ਸੁਣਿਆ ਹੋਵੇ। ਕਿਉਂਕਿ ਤੁਸੀਂ ਗੱਲ ਕਰ ਰਹੇ ਹੋ ਇਮਰਾਨ ਸਾਹਿਬ ਕਿ ਤੁਸੀਂ ਵੀ ਆਏ ਹੋ ਸ਼ੌਕਤ ਅਲੀ ਸਾਹਿਬ ਦੇ ਨਾਲ ਕੁਝ ਦਫਾ, ਔਰ ਉਦੋਂ ਤੁਸੀਂ ਕਿਹੜੇ ਕਿਹੜੇ ਸ਼ਹਿਰਾਂ 'ਚ ਗਏ ਸੀ ਹਿੰਦੁਸਤਾਨ ਦੇ?
ਜੀ ਜੀ ਮੈਂ ਦਿੱਲੀ, ਲੁਧਿਆਣੇ, ਜਲੰਧਰ, ਅੰਮ੍ਰਿਤਸਰ, ਪਟਿਆਲੇ।
ਅੱਛਾ। ਹੂੰ
ਔਰ ਮੈਨੂੰ ਯਾਦ ਹੈ ਮੇਰੇ ਬੜੇ ਪਿਆਰੇ ਵੀਰ ਜਿਹੜੇ ਇਸ ਵੇਲੇ ਮੁੱਖ ਮੰਤਰੀ ਵੀ ਨੇ Punjab ਦੇ, ਭਗਵੰਤ ਮਾਨ ਜੀ, ਇਹਨਾਂ ਦੀ ਸ਼ਾਦੀ 'ਤੇ ਮੇਰਾ ਛੋਟਾ ਭਾਈ ਜਿਹੜਾ ਸਰਬਾਲਾ ਬਣਿਆ ਸੀ।
ਅੱਛਾ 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 ਅੱਛਾ, ਜਦੋਂ ਇਹਨਾਂ ਦੀ ਪਹਿਲੀ ਸ਼ਾਦੀ ਦੇ ਵੇਲੇ ਦੀ ਗੱਲ।
ਔਰ ਡੈਡੀ ਜਦੋਂ ਪਹਿਲੀ ਜਦੋਂ ਪਹਿਲੀ ਸ਼ਾਦੀ ਹੋਈ ਸੀ ਅਤੇ ਬਹੁਤ ਹੀ ਪਿਆਰ ਦਿੱਤਾ ਇਹਨਾਂ ਨੇ। ਔਰ ਡੈਡੀ ਨੇ ਵੀ ਬਿਲਕੁਲ ਇਸੇ ਤਰ੍ਹਾਂ ਜਿਸ ਤਰ੍ਹਾਂ ਆਪਣੇ ਬੇਟੇ ਦਾ ਮਤਲਬ ਵਿਆਹ ਕਰੀਦਾ ਨਾ, ਔਰ ਉਸ ਚਾਅ ਨਾਲ, ਉਹ ਪੂਰਾ ਚਾਅ ਉਹਨਾਂ ਨੇ ਆਪਣਾ ਜਿਹੜਾ ਨਾ ਉਹ ਕੀਤਾ ਪੂਰਾ।
ਅੱਛਾ।
ਉਹ ਆਏ ਬੜੀ ਮੁਹੱਬਤ ਦੇ ਨਾਲ ਔਰ ਦੋ ਤਿੰਨ ਦਿਨ ਅਸੀਂ ਰਹੇ, ਫਿਰ ਉਸ ਤੋਂ ਬਾਅਦ ਅਸੀਂ ਵਾਪਸ ਆ ਗਏ ਸੀ।
ਹੂੰ
ਮਗਰ ਉਹ ਯਾਦਾਂ ਇੰਨੀਆਂ ਸੋਹਣੀਆਂ ਨੇ, ਕਦੀ ਨਾ ਭੁੱਲਣ ਵਾਲੀਆਂ।
ਹੂੰ ਹੂੰ ਤੇ ਇਮਰਾਨ ਸਾਹਿਬ, ਜਦੋਂ ਅਸੀਂ ਕਿਉਂਕਿ ਇੰਟਰਨੈਸ਼ਨਲ Punjabi ਕਾਨਫਰੰਸ ਦੇ ਹਵਾਲੇ ਨਾਲ ਆਏ ਹੋਏ ਹਾਂ, ਤੁਹਾਨੂੰ ਪਤਾ ਲਾਹੌਰ ਦੇ ਵਿੱਚ, ਔਰ ਜਦੋਂ ਮੈਂ ਹਾਲਾਂਕਿ ਤੁਹਾਨੂੰ ਪਹਿਲਾਂ ਅਸੀਂ ਇੰਟਰਨੈਟ ਤੇ ਤੁਹਾਡੀਆਂ ਤਸਵੀਰਾਂ ਦੇਖੀਆਂ ਸੀ, ਸ਼ੌਕਤ ਅਲੀ ਸਾਹਿਬ ਨੂੰ ਦੇਖਿਆ, ਤੇ ਮੈਂ ਜਦੋਂ ਤੁਹਾਨੂੰ ਕਾਨਫਰੰਸ ਹਾਲ 'ਚ ਦੇਖਿਆ ਪਹਿਲੇ ਦਿਨ ਜਦੋਂ ਅਸੀਂ ਮੁਲਾਕਾਤ ਕੀਤੀ ਹੈ, ਤੁਹਾਨੂੰ ਯਾਦ ਹੋਏਗਾ, ਤਾਂ ਮੈਂ ਕਿਹਾ ਸ਼ੌਕਤ ਅਲੀ ਸਾਹਿਬ ਆਏ ਨੇ ਭਾਈ, ਮੈਂ ਹੈਰਾਨ ਰਹਿ ਗਿਆ।
ਜੀ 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 ਹਾਂ,
ਤੇ ਇੱਦਾਂ ਹੈਰਾਨੀ ਸਿਰਫ ਮੈਨੂੰ ਹੁੰਦੀ ਹੈ ਜਾਂ ਹੋਰਾਂ ਨੂੰ ਵੀ ਹੁੰਦੀ ਹੈ? ਔਰ ਹੁੰਦੀ ਹੈ ਤੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਚੱਲਦਾ ਅੱਬਾ ਬਾਰੇ?
ਮੇਰੀਆਂ ਤੇ ਅੱਖਾਂ ਭਿੱਜੀਆਂ ਰਹਿੰਦੀਆਂ ਨੇ ਜੀ ਹਰ ਵੇਲੇ। ਇਹ ਹੁਣ ਵੀ ਮੈਂ ਗੁਜਰਾਂਵਾਲਾ ਪ੍ਰੋਗਰਾਮ ਸੀ ਅਤੇ ਉੱਥੇ ਅਕਸਰ ਲੋਕ ਜਿਹੜੇ ਨੇ ਨਾ ਉਹ ਇਸ ਤਰ੍ਹਾਂ ਮਿਲਦੇ ਨੇ ਕਿ ਮੈਂ ਮੇਰੀਆਂ ਅੱਖਾਂ ਹੰਝੂ ਭਰ ਆਉਂਦੇ ਨੇ ਕਿ ਉਹ ਕਹਿੰਦੇ ਨੇ ਕਿ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਅਸੀਂ ਸ਼ੌਕਤ ਅਲੀ ਸਾਹਿਬ ਸਾਡੇ ਸਾਹਮਣੇ ਖੜ੍ਹੇ।
ਹੂੰ ਜੀ। ਹੂੰ
ਮੈਂ ਤਾਂ ਉਹਨਾਂ ਦੇ ਚਰਨਾਂ ਦੀ ਖਾਕ ਦੇ ਬਰ ਬਰਾਬਰ ਵੀ ਨਹੀਂ ਹੋ ਸਕਦਾ, ਮਗਰ ਇਹ ਵੇ ਕਿ ਰੱਬ ਦਾ ਮੈਂ ਸ਼ੁਕਰ ਅਦਾ ਕਰਨਾ ਕਿ ਉਹ ਐਡੇ ਵੱਡੇ ਆਰਟਿਸਟ ਦੇ ਘਰ 'ਚ ਮੈਨੂੰ ਪੈਦਾ ਕਰ ਦਿੱਤਾ, ਕਿਉਂਕਿ ਉਹ ਬਹੁਤ ਵੱਡੇ ਇਨਸਾਨ ਸਨ, ਬਹੁਤ ਪਿਆਰ ਕਰਨ ਵਾਲੇ।
ਹੂੰ ਹੂੰ
ਔਰ ਬਸ ਉਹ ਉਹਨਾਂ ਦੀ ਖੁਸ਼ਬੂ ਆ ਜਾਂਦੀ ਮੇਰੇ ਚੋਂ, ਮੈਂ ਰੱਬ ਦਾ ਬੜਾ ਸ਼ੁਕਰ ਅਦਾ ਕਰਨਾ ਜੀ।
ਅੱਛਾ, ਤੁਹਾਡੀ ਮਸਰੂਫੀਅਤ ਕੀ ਰਹਿੰਦੀ ਹੈ? ਕੀ ਕੁਝ ਕਰ ਰਹੇ ਹੋ ਔਰ ਕਿੱਥੇ ਰਹਿੰਦੇ ਹੋ? ਤੁਹਾਡਾ ਬੇਸ ਕੀ ਹੈ, ਲਾਹੌਰ ਹੀ ਹੈ ਜਾਂ ਕੋਈ ਹੋਰ?
ਜੀ, ਮੈਂ ਲਾਹੌਰ ਹੀ ਜੌਹਰ ਟਾਊਨ ਰੈਜ਼ੀਡੈਂਸ ਹੈ ਔਰ Punjabi ਮਾਂ ਬੋਲੀ ਦਾ ਇੱਕ ਛੋਟਾ ਜਿਹਾ ਸੇਵਕ ਹਾਂ।
ਅੱਛਾ।
ਕੋਸ਼ਿਸ਼ ਕਰਦਾ ਕਿ ਚੰਗੇ ਤੋਂ ਚੰਗਾ ਕੰਮ ਜਿਹੜਾ ਉਹਨੂੰ ਰਿਕਾਰਡ ਕਰਵਾ ਦਿਆਂ ਔਰ ਪ੍ਰੋਗਰਾਮਸ ਚੱਲ ਰਹੇ ਨੇ ਔਰ ਉਹ ਮਿਸ਼ਨ ਜਿਹੜਾ ਡੈਡੀ ਨੇ ਸਾਨੂੰ ਸੌਂਪਿਆ ਕਿ ਬੇਟਾ ਇਹਨੂੰ ਟੇਕ ਓਵਰ ਕਰੋ, ਮੇਰੇ ਬਾਅਦ ਸੂਫੀਆ ਨੂੰ ਗਾਓ, ਆਪਣੀ ਧਰਤੀ ਮਾਂ ਨੂੰ ਗਾਓ ਔਰ Punjabi ਜ਼ੁਬਾਨ ਲਈ ਗਾਓ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਔਰ ਦੋਵਾਂ ਪੰਜਾਬਾਂ ਦੀ ਖੈਰ ਮੰਗੋ।
ਹੂੰ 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 ਜੀ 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 ਜੀ।
ਔਰ ਇਹ ਚੂੰਕਿ ਮੁਹੱਬਤ ਹੈ, ਪਿਆਰ ਹੈ ਕਿ ਅਸੀਂ ਉੱਧਰੋਂ ਸੁਣਨੇ ਹਾਂ ਤੇ ਸਾਡੀਆਂ ਅੱਖਾਂ ਭਰ ਆਉਂਦੀਆਂ ਨੇ ਤੇ ਦਿਲ ਖੁਸ਼ ਹੁੰਦਾ ਹੈ ਆਪਣਿਆਂ ਸਾਰਿਆਂ ਆਰਟਿਸਟਾਂ ਨੂੰ, ਸੋਹਣਿਆਂ ਵੀਰਾਂ ਨੂੰ ਜਿਸ ਵੇਲੇ ਸੁਣੀਦਾ।
ਹੂੰ
ਇਸੇ ਤਰ੍ਹਾਂ ਜਿਸ ਵੇਲੇ ਉਹ ਆਉਂਦੇ ਨੇ ਤੇ ਉਹ ਬੜਾ ਪਿਆਰ ਕਰਦੇ ਨੇ ਤੇ ਰੱਬ ਕਰੇ ਇਹ ਦੋਵੇਂ ਘਰ ਸਦਾ ਆਬਾਦ ਰਹਿਣ ਔਰ ਇਹ ਕਲਚਰਲ ਐਕਸਚੇਂਜ ਔਰ ਮੁਹੱਬਤਾਂ ਦਾ ਜਿਹੜਾ ਐਕਸਚੇਂਜ ਹੈ ਨਾ, ਇਹ ਇਹ ਹੁੰਦਾ ਰਹੇ ਔਰ ਬਣਿਆ ਰਹੇ।
ਹੂੰ ਹੂੰ ਐਕਸਚੇਂਜ ਆ ਉਹ ਵੀ ਬਣ ਬਣਿਆ ਰਵੇ। ਜੀ। ਅੱਛਾ, ਕਿਉਂਕਿ ਮੈਂ ਤੁਹਾਨੂੰ ਕਿਹਾ ਕਿ ਜਦੋਂ ਮੈਂ ਤੁਹਾਨੂੰ ਕਾਨਫਰੰਸ ਹਾਲ ਦੇ ਵਿੱਚ ਦੇਖਿਆ, ਮੈਂ ਕਿਹਾ ਸ਼ੌਕਤ ਅਲੀ ਸਾਹਿਬ ਆਏ ਨੇ, ਤੇ ਹੁਣ ਤ- ਮੈਨੂੰ ਇਹ ਦੱਸੋ ਕਿ ਸ਼ੌਕਤ ਅਲੀ ਸਾਹਿਬ ਦਾ ਜਦੋਂ ਮੈਂ ਜ਼ਿਕਰ ਕਰ ਰਿਹਾ ਤਾਂ ਤੁਹਾਡੇ ਜ਼ਿਹਨ ਦੇ ਵਿੱਚ ਕਿਹੜਾ ਗੀਤ ਸਭ ਤੋਂ ਪਹਿਲਾਂ ਅੱਬਾ ਦਾ ਆ ਰਿਹਾ, ਤੇ ਜੇ ਆ ਰਿਹਾ ਤੇ ਉਹ ਜ਼ਰੂਰ ਸਾਨੂੰ ਸੁਣਾਓ।
<laughs> ਬਹੁਤ ਸਾਰੇ ਗੀਤ ਨੇ ਜੀ, ਇਹ ਗੀਤ ਉਹਨਾਂ ਦਾ ਖਾਸ ਤੌਰ ਤੇ, ਆਏ ਕਿਉਂ ਦੂਰ ਦੂਰ ਰਹਿੰਦੇ ਹੋ ਹੁਜ਼ੂਰ ਮੇਰੇ ਕੋਲੋਂ, ਮੈਨੂੰ ਦੱਸ ਦਿਓ ਹੋਇਆ ਕੀ ਕਸੂਰ ਮੇਰੇ ਕੋਲੋਂ, ਮੈਨੂੰ ਦੱਸ ਦਿਓ ਹੋਇਆ ਕੀ ਕਸੂਰ ਮੇਰੇ ਕੋਲੋਂ, ਕਿਉਂ ਦੂਰ ਦੂਰ ਰਹਿੰਦੇ ਹੋ ਹੁਜ਼ੂਰ ਮੇਰੇ ਕੋਲੋਂ, ਮੈਨੂੰ ਦੱਸ ਦਿਓ ਹੋਇਆ ਕੀ ਕਸੂਰ ਮੇਰੇ ਕੋਲੋਂ।
ਹਜ਼ੂਰ ਮੇਰੇ ਕਸੂਰ ਮੇਰੇ ਕੋਲੋਂ,
ਕਿੱਥੋਂ ਸਿੱਖੀਆਂ ਨੇ ਤੁਸਾਂ ਨਜ਼ਰਾਂ ਚੁਰਾਣੀਆਂ, ਕਦੀ ਹੱਸ ਕੇ ਤੇ ਬੋਲੋ ਮੇਰੇ ਦਿਲ ਜਾਨੀਆਂ, ਹੋਏ ਮੇਰੀ ਜ਼ਿੰਦਗੀ ਦਾ ਖੋਵੋ ਨਾ ਸਰੂਰ ਮੇਰੇ ਕੋਲੋਂ, ਮੈਨੂੰ ਦੱਸ ਦਿਓ ਹੋਇਆ ਕੀ ਕਸੂਰ ਮੇਰੇ ਕੋਲੋਂ।
ਦਿਲ ਜਾਨੀਆਂ ਜ਼ਰੂਰ।
ਤਿੰਨ ਚਾਰ ਦਿਨਾਂ ਦਾ ਜਗਰਾਤਾ ਚੱਲ ਰਿਹਾ ਜੀ, ਹੇਠ ਉੱਤੇ ਰਿਕਾਰਡਿੰਗ ਔਰ ਪ੍ਰੋਗਰਾਮ ਸੇ, ਉਹਦੇ ਕਾਰਨ ਥੋੜ੍ਹਾ ਜਿਹਾ ਗਲਾ ਥੱਕਿਆ, ਉਹਦੇ ਲਈ ਮੈਂ ਸ਼ਮਾ ਚਾਹਾਂਗਾ।
ਵਾਹ। ਨਹੀਂ ਨਹੀਂ ਜਨਾਬ, ਨਹੀਂ, ਮੈਨੂੰ ਮੈਨੂੰ ਲੱਗਦਾ ਜਿਹੜੇ ਦੇਖਣ ਸੁਣਨ ਵਾਲੇ ਸਾਡੇ, ਉਹ ਅੰਦਾਜ਼ਾ ਲਗਾ ਸਕਦੇ ਨੇ ਕਿ ਜਿਹੜੀ ਲੈਗੇਸੀ ਦੀ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਨਾ, ਵਿਰਾਸਤ ਨੂੰ ਅੱਗੇ ਤੋਰਨ ਵਾਲੀ, ਉਹ ਨਾ ਸਿਰਫ ਉਹਨਾਂ ਨੂੰ ਅ, ਸ਼ੌਕਤ ਅਲੀ ਸਾਹਿਬ ਦਾ ਅਕਸ ਦੇਖ ਕੇ ਤੁਹਾਡੇ ਵਿੱਚ, ਬਲਕਿ ਤੁਹਾਡੀ ਆਵਾਜ਼ ਦੇ ਵਿੱਚ ਵੀ ਉਹ ਨਜ਼ਰ ਤੇ ਕੰਨੀ ਪੈ ਰਿਹਾ ਹੋਏਗਾ ਉਹਨਾਂ ਦੇ। ਅੱਛਾ ਇਮਰਾਨ ਸਾਹਿਬ, ਕਿਉਂਕਿ ਕੋਸ਼ਿਸ਼ਾਂ ਤਾਂ ਚੱਲਦੀਆਂ ਹੀ ਰਹਿੰਦੀਆਂ ਔਰ ਇਹਨਾਂ ਕੋਸ਼ਿਸ਼ਾਂ ਦੇ ਵਿਚਾਲੇ ਤੁਸੀਂ ਕਦੀ ਉਧਰ ਇੰਡਸਟਰੀ ਦੇ ਨਾਲ ਤੁਹਾਡਾ ਕੋਈ ਰਾਬਤਾ ਹੋਇਆ, ਕੰਟੈਕਟ ਹੋਇਆ? ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜੋ ਸ਼ੌਕਤ ਅਲੀ ਸਾਹਿਬ ਦਾ ਅਕਸ ਤੁਹਾਨੂੰ ਸਾਨੂੰ ਤੁਹਾਡੇ ਵਿੱਚ ਨਜ਼ਰ ਆਉਂਦਾ ਹੈ, ਉਹ ਉਧਰ ਕੰਮ ਕਰਕੇ ਹੋਰ ਅੱਗੇ ਵਧੇ। ਔਰ ਮੈਨੂੰ ਦੱਸੋ ਕਿ ਕੀ ਕੁਝ ਉਧਰ ਕੋਈ ਪਲੈਨਿੰਗ ਚੱਲ ਰਹੀ ਹੈ Punjabi ਇੰਡਸਟਰੀ ਦੇ ਵਿੱਚ ਜਾਂ ਹਿੰਦੀ ਸਿਨੇਮਾ, ਜਿਹਨੂੰ ਅਸੀਂ ਬਾਲੀਵੁੱਡ ਵੀ ਕਹਿੰਦੇ ਹਾਂ?
ਅ, ਸੁਨੀਲ ਜੀ, ਮੇਰੇ ਮਨ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਕਿ ਜਿਹੜਾ ਕੰਮ ਇਕੱਠਿਆਂ ਕਰਨ ਤੇ ਦਿਲ ਕਰਦਾ ਹੈ, ਰਿਕਾਰਡ ਰਿਕਾਰਡਿੰਗ ਕਰਨ ਤੇ ਜੀ ਕਰਦਾ ਹੈ।
ਜੀ।
ਔਰ ਇਹ ਸਾਂਝਾਂ ਦਾ ਪੁਲ ਬਣਨ ਵਾਸਤੇ ਇਹਦੇ ਸਬਜੈਕਟ ਤੇ ਬੜੇ ਬੜੇ ਖੂਬਸੂਰਤ ਗੀਤ ਬਣਾਏ ਨੇ।
ਜੀ।
ਔਰ ਜਦੋਂ ਕਦੀ ਆਪਸ ਦੇ ਵਿੱਚ ਮੇਲ ਹੁੰਦਾ ਹੈ, ਕੋਈ ਜੱਥਾ ਆਉਂਦਾ ਹੈ ਤੇ ਕਿਸੇ ਆਰਟਿਸਟ ਡਾਇਰੈਕਟਰ ਦੇ ਨਾਲ ਜਦੋਂ ਮੁਲਾਕਾਤ ਹੁੰਦੀ ਹੈ ਤੇ ਬਸ ਉਨ ਉਨੀ ਦੇਰ ਤੱਕ ਹੁੰਦਾ ਹੈ, ਬਾਕੀ ਕੋਈ ਪ੍ਰੋਪਰ ਲਿੰਕ ਐਸਾ ਨਹੀਂ ਬਣਿਆ।
ਜੀ। ਮੁਲਾਕਾਤ।
ਮਗਰ ਮੈਂ ਮੇਰੀ ਸਰਵਿਸਿਜ਼, ਮੇਰੀ ਮੁਹੱਬਤ ਔਰ ਮੇਰਾ ਯੋਗਦਾਨ ਜੋ ਜਿਸ ਤਰ੍ਹਾਂ ਵੀ ਹੈ, ਉਹ ਹਾਜ਼ਰ ਹੈ।
ਹੂੰ ਹੂੰ
ਜਦੋਂ ਕਦੀ ਮੇਰੇ ਚੜ੍ਹਦੇ Punjab ਚੋਂ ਮੈਨੂੰ ਯਾਦ ਕਰਨਗੇ, ਆਵਾਜ਼ ਮਾਰਨਗੇ, ਤੇ ਮੈਂ ਹਮੇਸ਼ਾ ਸਾਂਝਾਂ ਦਾ ਪੁਲ ਬਣਨ ਵਾਸਤੇ ਇਸ ਮੁਹੱਬਤ ਲਈ ਮੈਂ ਹਾਜ਼ਰ ਹਾਂ।
ਹੂੰ ਹੂੰ
ਜਦੋਂ ਮੈਨੂੰ ਯਾਦ ਕਰੋਗੇ ਔਰ ਜਦੋਂ ਇਹ ਆਉਣਾ ਚਾਹਣ, ਇਹ ਹੱਥ ਤੇ ਇਹ ਸੀਨਾ ਜਿਹੜਾ ਹੈ ਨਾ ਜੱਫੀ ਪਾਉਣ ਨੂੰ, ਇਹ ਬਿਲਕੁਲ ਅਸੀਂ ਇੰਤਜ਼ਾਰ 'ਚ ਹਾਂ।
ਹੂੰ
ਅਸੀਂ ਰਲ ਕੇ ਕੰਮ ਕਰਨਾ ਚਾਹੁੰਦੇ ਹਾਂ ਆਪਣੇ ਭਰਾਵਾਂ ਦੇ ਨਾਲ।
ਹੂੰ ਹੂੰ
ਔਰ ਤੁਹਾਡੇ ਰਾਹੀਂ ਅਗਰ ਕੋਈ ਮੇਰੇ ਤੱਕ ਸੁਨੇਹਾ ਆਇਆ ਕੰਮ ਵਾਸਤੇ, ਤੇ ਮੈਂ ਹਮੇਸ਼ਾ ਹਾਜ਼ਰ ਹਾਂ ਆਪਣੇ Punjab ਵਾਸਤੇ, ਇਸ ਕਲਚਰ ਵਾਸਤੇ, ਜ਼ਮੀਨ ਵਾਸਤੇ, ਇਸ ਮਾਂ ਬੋਲੀ ਵਾਸਤੇ ਤੇ ਇਸ ਮੁਹੱਬਤ ਦੀ ਸਾਂਝ ਵਾਸਤੇ।
ਜੀ। ਹੂੰ ਕਿਆ ਬਾਤ ਹੈ, ਕਿਆ ਬਾਤ ਹੈ। ਔਰ ਇਹ ਸਾਂਝ ਕਹਿੰਦੇ ਕਿਤੇ ਗਈ ਤਾਂ ਨਹੀਂ?
ਜੀ, ਕਿੱਥੇ ਨਹੀਂ ਗਈ।
ਉਹ ਚੜ੍ਹਦਾ ਲਹਿੰਦਾ ਇੱਕ ਗੱਲ ਬਣੀ ਹੋਈ ਆ, ਸਾਨੂੰ ਜਿਸ ਤਰ੍ਹਾਂ ਸੁਣਦਾ ਆਇਆ, ਅਸੀਂ ਚੜ੍ਹਦਾ Punjab ਕਹਿੰਦੇ ਰਹਿੰਦੇ ਆ, ਪਰ ਕਹਿੰਦੇ ਕਿ ਸਾਂਝਾ Punjab, ਆਪਣਾ Punjab, Punjab.
ਹਾਂਜੀ।
ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, Punjab ਤੁਸੀਂ ਮੰਮੀ ਕਹਿ ਲਓ, ਤੁਸੀਂ ਅੰਮੀ ਕਹਿ ਲਓ, ਤੁਸੀਂ ਮਾਤਾ ਜੀ ਕਹਿ ਲਵੋ, ਤੁਸੀਂ ਜੋ ਕੁਝ ਵੀ ਕਹਿ ਲਵੋ, ਉਹ ਜਿਹੜੀ ਠੰਡ ਉਸ ਰਿਸ਼ਤੇ ਦੀ ਹੈ ਨਾ, ਉਹ ਭਾਵੇਂ ਮੰਮੀ ਕਹਿ ਲਓ, ਮਾਤਾ ਜੀ ਕਹਿ ਲਓ, ਉਹ ਇੱਕੋ ਜਿਹੀ ਹੈ।
ਹੂੰ ਹੂੰ
ਇਹ ਮਾਂ ਹੈ, ਧਰਤੀ ਮਾਂ, ਲਹਿੰਦੇ Punjab ਦੀ ਵੀ ਤੇ ਚੜ੍ਹਦੇ Punjab ਦੀ ਵੀ।
ਹੂੰ
ਤੇ ਖੁਸ਼ਬੂ, ਪਿਆਰ, ਮਿਠਾਸ ਉਹ ਇਸ ਮਾਂ ਦੀ ਵੀ ਓਨੀ ਤੇ ਉਸ ਮਾਂ ਦੀ ਵੀ ਓਨੀ।
ਸਹੀ।
ਤੇ ਸਾਨੂੰ ਸੁਨੀਲ ਜੀ, ਤੁਸੀਂ ਉਹ, ਮੈਂ ਹਾਂ ਔਰ ਬਾਕੀ ਦੇ ਜਿਹੜੇ ਸਾਡੇ ਆਰਟਿਸਟ ਵੀਰ ਨੇ, ਪੱਤਰਕਾਰ ਨੇ, ਸਾਨੂੰ ਰਲ ਮਿਲ ਕੇ ਇਹ ਸਾਂਝਾਂ ਦਾ ਪੁਲ ਬਣਨਾ ਚਾਹੀਦਾ ਹੈ।
ਜੀ। ਹੂੰ
ਔਰ ਜਿਹੜੇ ਲੋਕ ਆਪਣਾ ਯੋਗਦਾਨ ਇਹਦੇ ਵਿੱਚ ਪੇਸ਼ ਕਰਨਾ ਚਾਹੁੰਦੇ ਨੇ, ਜਿਹੜੇ ਆਪਣੀ ਕੰਟਰੀਬਿਊਸ਼ਨ ਇਹਦੇ ਵਿੱਚ ਪਾਉਣਾ ਚਾਹੁੰਦੇ ਨੇ, ਉਹਨਾਂ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ।
ਹੂੰ
ਮੈਂ ਖੁਦ ਹਾਜ਼ਰ ਹਾਂ। ਮੈਨੂੰ ਜਦੋਂ ਕਦੀ ਆਵਾਜ਼ ਪਈ ਮੇਰੇ ਚੜ੍ਹਦੇ Punjab ਤੋਂ, ਤੇ ਮੈਂ ਜਿਸ ਤਰ੍ਹਾਂ ਮੇਰੇ ਡੈਡੀ ਨੇ, ਸ਼ੌਕਤ ਅਲੀ ਸਾਹਿਬ ਨੇ ਹਮੇਸ਼ਾ ਦੋਵਾਂ ਪੰਜਾਬਾਂ 'ਚ ਮੁਹੱਬਤ ਔਰ ਪਿਆਰ ਔਰ ਸਾਂਝਾਂ ਦਾ ਪੁਲ ਬਣ ਕੇ ਰਹੇ ਉਹ ਸਾਰੀ ਜ਼ਿੰਦਗੀ, ਤੇ ਮੈਂ ਵੀ ਉਸੇ ਮਿਸ਼ਨ ਨੂੰ ਲੈ ਕੇ ਖੜ੍ਹੇ ਹਾਂ।
ਹੂੰ
ਔਰ ਮੈਂ ਇੱਥੇ ਦੁਆਵਾਂ ਔਰ ਅਰਦਾਸ ਕਰਦਾ ਚੜ੍ਹਦੇ Punjab ਲਈ ਔਰ ਲਹਿੰਦੇ Punjab ਲਈ, ਕਿ ਰੱਬ ਇਹਨਾਂ ਦੋਵਾਂ ਭਰਾਵਾਂ ਨੂੰ, ਇਹਨਾਂ ਨੂੰ ਆਬਾਦ ਰੱਖੇ ਔਰ ਇਹ ਆਂਦੇ ਜਾਂਦੇ ਰਹਿਣ ਇੱਕ ਦੂਸਰੇ ਦੇ ਘਰਾਂ ਨੂੰ।
ਹੂੰ ਹੂੰ ਹੂੰ
ਦੇਖੋ ਜੀ, ਘਰ ਦਾ ਦਰਵਾਜ਼ੇ ਲੱਗੇ ਹੁੰਦੇ ਨੇ ਨਾ, ਬੂਹੇ, ਇੱਕੋ ਘਰ ਦੇ ਵਿੱਚ ਚਾਰ ਕਮਰੇ ਬਣੇ ਹੁੰਦੇ ਨੇ ਤੇ ਉਹ ਦਰਵਾਜ਼ੇ ਅਸੀਂ ਬੰਦ ਕਰਨੇ ਆ ਇਸ ਕਰਕੇ ਕਿ ਕਿਤੇ ਕੋਈ ਚੀਜ਼ ਜਿਹੜੀ ਹੈ ਨਾ ਇੱਧਰ ਉੱਧਰ ਚਲੀ ਨਾ ਜਾਏ। ਬੂਹੇ ਬੰਦ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਇਹ ਜਹਾਨ ਹੀ ਵੱਖਰਾ ਹੈ ਜਾਂ ਇਹਦਾ ਤਾਲੁਕ ਕੋਈ ਨਹੀਂ।
ਹੂੰ ਹੂੰ ਹੂੰ
ਇਹ ਇੱਕ ਜ਼ਮੀਨ ਹੈ, ਇੱਕੋ ਜਿਹੀਆਂ ਇੱਕੋ ਜਿਹੀ ਸਾਡੀ ਰਹਿਤਲ ਹੈ, ਇੱਕੋ ਜਿਹਾ ਸਾਡਾ ਸਾਡਾ ਮਾਜ਼ੀ ਹੈ, ਸਾਡੀਆਂ ਮੁਹੱਬਤਾਂ ਨੇ ਤੇ ਅਸੀਂ ਮੁਹੱਬਤਾਂ ਵੰਡਾਂਗੇ ਆਪਸ ਦੇ ਵਿੱਚ ਤੇ ਸੋਹਣੀਆਂ ਯਾਦਾਂ ਵੀ ਰਹਿਣਗੀਆਂ।
ਹੂੰ ਹੂੰ
ਤੇ ਇਸ Punjab ਵਾਸਤੇ ਬੜਾ ਜ਼ਰੂਰੀ ਹੈ ਕਿ ਮਾਂ ਬੋਲੀ ਨਾਲ ਪਿਆਰ ਕਰਨ ਵਾਲੇ ਅਣਖੀ ਤੇ ਗੈਰਤਮੰਦ ਪੁੱਤਰ ਦੋਵਾਂ ਮਾਵਾਂ ਨੂੰ ਤੇ ਦੋਵਾਂ ਪੰਜਾਬਾਂ ਨੂੰ ਜੋੜ ਕੇ ਰੱਖਣ।
ਹੂੰ
ਔਰ ਮੈਂ ਹਮੇਸ਼ਾ ਚੜ੍ਹਦੇ ਤੇ ਲਹਿੰਦੇ Punjab ਦੀ ਖੈਰ ਮੰਗਣਾ। ਰੱਬ ਇਹਨਾਂ ਦੋਵਾਂ ਨੂੰ ਸਦਾ ਸਲਾਮਤ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਬਹੁਤ ਸ਼ੁਕਰੀਆ ਜਨਾਬ। ਤੁਸੀਂ ਇਹ ਇੰਟਰਵਿਊ ਦੇਖ ਰਹੇ ਹੋ Sunil Kataria ਦੇ official YouTube channel, Facebook, Instagram ਔਰ ਇਸ ਤੋਂ ਇਲਾਵਾ ਮੁਖ਼ਤਲਿਫ ਸੋਸ਼ਲ ਮੀਡੀਆ ਪਲੇਟਫਾਰਮਸ ਤੇ। ਤੁਹਾਨੂੰ ਇਹ ਇੰਟਰਵਿਊ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਔਰ ਸਾਡੇ ਚੈਨਲ ਨੂੰ, ਸਾਡੇ ਪੇਜਿਸ ਨੂੰ ਫੋਲੋ ਕਰਨਾ, ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਇਸ ਇੰਟਰਵਿਊ ਨੂੰ ਸ਼ੇਅਰ ਵੀ ਕਰਨਾ। ਬਹੁਤ ਬਹੁਤ ਸ਼ੁਕਰੀਆ।
Thank you. ਮੈਂ ਦੁਆ ਕਰਦਾ ਕਿ ਲਹਿੰਦਾ ਚੜ੍ਹਦਾ Punjab ਇਹ ਸਦਾ ਸਲਾਮਤ ਰਵੇ। ਆਪਣੇ ਡੈਡੀ ਦਾ ਉਹ ਜਿਹੜਾ ਮਿਸ਼ਨ ਹੈ, ਇਹ ਸਾਂਝਾਂ ਦਾ ਪੁਲ ਬਣਨ ਦਾ, ਔਰ ਜਿੰਨੀ ਦੇਰ ਤੱਕ ਇਹਨਾਂ ਸਾਹਾਂ ਵਿੱਚ ਸਾਹਾਂ ਨੇ, ਇਹ ਲੜਦੇ, ਇਹ ਕੋਈ ਲੜਾਈ ਕੋਈ ਸ਼ੈ ਨਹੀਂ, ਜ਼ਿੰਦਗੀ ਹੈ ਤੇ ਮੁਹੱਬਤ ਹੈ। ਚੜ੍ਹਦਾ Punjab ਤੇ ਲਹਿੰਦਾ Punjab, ਇਹ Punjab ਦੀਆਂ ਦੋ ਬਾਹਾਂ, ਇਹ ਮੇਰੀਆਂ ਦੋ ਅੱਖਾਂ, ਔਰ ਰੱਬ ਮੇਰੇ Punjab ਨੂੰ ਸਦਾ ਸਲਾਮਤ ਰੱਖੇ। ਔਰ ਮੇਰੇ ਵਾਸਤੇ ਵੀ ਤੁਸੀਂ ਅਰਦਾਸ ਕਰਨਾ ਕਿ ਮੈਂ ਆਪਣੇ ਲਹਿੰਦੇ ਤੇ ਚੜ੍ਹਦੇ Punjab ਦੀ ਇਸ ਮੁਹੱਬਤ ਤੇ ਸਾਂਝ ਨੂੰ, ਇਹਨੂੰ ਕਾਇਮ ਰੱਖਣ ਵਾਸਤੇ, ਇਹਨੂੰ ਵਧਾਉਣ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਕੰਮ ਕਰ ਸਕਣਾ ਤੇ ਤੁਹਾਡਿਆਂ ਸਾਰਿਆਂ ਦੀ ਸ਼ੁਭ ਕਾਮਨਾਵਾਂ ਮੈਨੂੰ ਚਾਹੀਦੀਆਂ ਨੇ।
ਉਹ ਛੱਲਾ ਬੇਰੀ ਬੂਰੇ, ਛੱਲਾ ਬੇਰੀ ਬੂਰੇ, ਵਤਨ ਮਾਈ ਦਾ ਦੂਰੇ, ਜਾਣਾ ਪਹਿਲੇ ਉਹ ਪੂਰੇ, ਗੱਲ ਸੁਣ ਛੱਲਿਆ ਓ ਢੋਲਾ ਓਏ, ਤੇਥੋਂ ਕਾਹਦਾ ਓਲਾ।